ਖ਼ਾਲਸਾ ਰਾਜ ਜੋ ਖਾਲਿਸਤਾਨ ਦੇ ਨਾਮ ਹੇਠ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਤੁਹਾਨੂੰ ਬਹੁਤ-ਬਹੁਤ ਵਧਾਈਆਂ, ਤੁਸੀਂ ਆਪਣਾ OPunjabSiyan channel ਸ਼ੁਰੂ ਕੀਤਾ ਹੈਗਾ, ਪੋਡਕਾਸਟ ਸ਼ੁਰੂ ਕੀਤਾ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ਿਸ਼ ਕਰੇ, ਬਹੁਤ ਅੱਗੇ ਵਧੋ। ਤੇ ਮੈਂ ਤਾਂ ਆਪ ਜੀ ਦਾ, ਆਪ ਦੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹ ਰਿਹਾ ਕਿ ਤੁਸੀਂ ਸਾਨੂੰ ਇੱਥੇ ਬੁਲਾਇਆ। ਹਾਂਜੀ, ਤੁਸੀਂ ਖ਼ਾਲਸਾ ਰਾਜ ਬਾਰੇ ਪੁੱਛ ਰਹੇ ਸੀਗੇ। ਖ਼ਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਪਰ 40 ਸਾਲ ਤੱਕ ਰਿਹਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਨੂੰ 40 ਸਾਲ ਤੱਕ ਉਸ ਰਾਜ ਦੇ ਉੱਪਰ ਆਪਣਾ ਰਾਜ ਚਲਾਇਆ। ਲੋਕਾਂ ਨੇ ਭਰਪੂਰ ਸ਼ਲਾਘਾ ਕੀਤੀ ਉਸ ਰਾਜ ਦੀ, ਜਿਹੜਾ ਅੱਜ ਵੀ ਅਗਰ ਦੇਖਿਆ ਜਾਵੇ ਤਾਂ ਇਤਿਹਾਸਕਾਰਾਂ ਦੀ ਨਜ਼ਰ ਦੇ ਵਿੱਚ ਅੱਜ ਵੀ ਬਹੁਤ ਵੱਡਾ, ਕਹਾਂਗੇ ਕਿ ਬਹੁਤ ਵੱਡੀ ਅਚੀਵਮੈਂਟ ਹੈਗੀ ਹੈ ਮੈਨਕਾਈਂਡ ਵਾਸਤੇ, ਲੋਕਾਂ ਵਾਸਤੇ। ਇੰਨਾ ਵਧੀਆ ਰਾਜ ਕਰਨਾ, ਉਸ ਦੀਆਂ ਸ਼ਲਾਘਾ ਪੂਰੇ ਸੰਸਾਰ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਪਰ ਹਿੰਦੂ, ਸਿੱਖ, ਮੁਸਲਮਾਨ, ਈਵਨ ਬਾਹਰੋਂ ਆਏ ਹੋਏ ਹੋਰ ਵੀ ਸਿਟੀਜ਼ਨ ਜਿਹੜੇ ਸੀਗੇ ਉਹ ਰਹਿੰਦੇ ਸੀਗੇ ਤੇ ਬੜਾ ਸੁੱਖ ਮਾਣਿਆ ਉਹਨਾਂ ਨੇ ਉਸ ਰਾਜ ਦੇ ਵਿੱਚ। ਬੜੀ ਖੁਸ਼ੀ ਦੇ ਨਾਲ ਉਹਨਾਂ ਨੇ ਉਸ ਰਾਜ ਦੇ ਵਿੱਚ ਆਪਣਾ ਟਾਈਮ ਗੁਜ਼ਾਰਿਆ, ਵਧੀਆ ਗੁਜ਼ਾਰਿਆ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਸਾਹਿਬ ਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਟਾਈਮ ਜਿਹੜਾ 40 ਸਾਲ ਦਾ ਗੁਜ਼ਰਿਆ, ਉਹ ਇੱਕ ਅਚੀਵਮੈਂਟ ਦੇ ਨਾਮ ਤੇ ਤਾਂ ਦੇਖਿਆ ਜਾ ਰਿਹਾ ਹੈਗਾ, ਲੇਕਿਨ ਉਸ ਨੂੰ ਅੱਜ ਅਗਰ ਅਸੀਂ ਲਿੰਕ ਕਰੀਏ ਇਸ ਚੀਜ਼ ਦੇ ਨਾਲ ਕਿ ਉਹ ਖ਼ਾਲਸਾ ਰਾਜ ਦੁਬਾਰਾ ਆਏਗਾ ਜਾਂ ਨਹੀਂ ਆਏਗਾ, ਉਸ ਦੀ ਆਪਾਂ ਅਗਰ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡੀ ਗੱਲ ਇਹ ਨਜ਼ਰ ਆਉਂਦੀ ਹੈ ਕਿ ਕੁਝ ਜਿਹੜੀਆਂ ਜਥੇਬੰਦੀਆਂ ਨੇ ਜਾਂ ਬਹੁਤ ਸਾਰੇ ਸਿੱਖ ਇਹ ਚਾਹੁੰਦੇ ਵੀ ਨੇ ਕਿ ਮਤਲਬ ਕਹਿੰਦਾ ਕਿ ਖ਼ਾਲਸਾ ਰਾਜ ਦੁਬਾਰਾ ਆਏ। ਉਹਨਾਂ ਵਕਤ ਦੇ ਉੱਪਰ ਖ਼ਾਲਸਾ ਰਾਜ ਦੀਆਂ ਜਿਹੜੀਆਂ ਮਤਲਬ ਅਚੀਵਮੈਂਟਸ ਸੀਗੀਆਂ ਉਹਨੂੰ ਦੇਖਦੇ ਹੋਏ ਤੇ ਉਸ ਰਾਜ ਦੀ ਖੁਸ਼ਹਾਲੀ ਨੂੰ ਦੇਖਦੇ ਹੋਏ। ਔਰ ਹਾਂ, ਇਹ ਖੁਸ਼ਹਾਲ ਕਿਵੇਂ ਹੋਇਆ ਜਾਂ ਖੁਸ਼ਹਾਲ ਕਿੱਦਾਂ ਸੀਗਾ, ਉਹਦਾ ਇੱਕ ਬਹੁਤ ਵੱਡਾ ਫਲਸਫਾ ਹੈਗਾ ਆ। ਉਹ ਬਹੁਤ ਵੱਡਾ ਫਲਸਫਾ ਜਿਹੜਾ ਸੀ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਟਾਈਮ ਤੋਂ ਸ਼ੁਰੂ ਹੋਇਆ। ਨਹੀਂ, ਨਾ ਕਿ ਇਹ ਕਹੀਏ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਟਾਈਮ ਤੋਂ ਸ਼ੁਰੂ ਹੋਇਆ, ਇਹ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੋਂ ਇਹ ਇਸ ਦਾ ਇੱਕ ਮੂਲ ਆਧਾਰ ਜਿਹੜਾ ਸੀ ਉਹ ਸ਼ੁਰੂ ਹੋਇਆ। ਉਹਨਾਂ ਦੀ ਜਿਹੜੇ ਵਿਚਾਰ ਸੀ, ਜਿਹੜੇ ਉਹਨਾਂ ਦੀਆਂ ਧਾਰਾਵਾਂ ਸੀਗੀਆਂ, ਜਿਹੜੇ ਉਹ ਸੋਚਦੇ ਸੀਗੇ, ਉਸ ਨੂੰ ਉਹਨਾਂ ਨੇ ਦੋ ਚੀਜ਼ਾਂ ਦੇ ਨਾਲ ਜੋੜਿਆ। ਇੱਕ ਤਾਂ ਇੱਕ ਪੱਖ ਜਿਹੜਾ ਸੀਗਾ ਉਹ ਸੀਗਾ ਧਾਰਮਿਕ ਅਧਿਆਤਮਿਕਤਾ, ਦੂਸਰਾ ਪੱਖ ਜਿਹੜਾ ਸੀਗਾ ਸਮਾਜਿਕ। ਸਮਾਜ ਕੁਛ ਇਸ ਤਰ੍ਹਾਂ ਦਾ ਬਣੇ ਜਾਂ ਇੱਦਾਂ ਦਾ ਸਿਰਜਿਆ ਜਾਵੇ ਕਿ ਜਿਹੜਾ ਧਰਮ ਹੈਗਾ ਹੈ ਜਾਂ ਜਿਹੜੀ ਅਧਿਆਤਮਿਕਤਾ ਹੈਗੀ ਆ, ਉਹ ਪ੍ਰਫੁੱਲਤ ਹੋਵੇ, ਵਧੇ ਅੱਗੇ। ਅਤੇ ਜਿਹੜੀ ਉਹ ਅਧਿਆਤਮਿਕਤਾ ਸੀ, ਉਹ ਸਿੱਖਿਆਵਾਂ ਤੋਂ, ਉਹ ਜਿਹੜੀਆਂ ਸਿੱਖਿਆਵਾਂ ਸੀ ਉਹਨਾਂ ਤੋਂ ਸ਼ੁਰੂ ਹੋਈਆਂ ਜਿਹੜੀਆਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸੰਸਾਰ ਦੇ ਵਿੱਚ ਜਾਂ ਸਮਾਜ ਦੇ ਵਿੱਚ ਲੋਕਾਂ ਨੂੰ ਪ੍ਰਸਾਰਿਤ ਕੀਤੀਆਂ। ਹੁਣ ਉਹ ਆਪ ਖੁਦ ਆਧਾਰ ਬਣੇ, ਉਹਨਾਂ ਦਾ ਆਪਣਾ ਜੀਵਨ ਜਿਹੜਾ ਸੀ ਉਹਨਾਂ ਦਾ ਆਪਣਾ ਆਧਾਰ ਸੀਗਾ ਇਸ ਚੀਜ਼ ਦਾ ਕਿ ਵੀ ਪਹਿਲਾਂ ਉਹ ਜਿਹੜੀਆਂ ਸਿੱਖਿਆਵਾਂ ਸੀ ਉਹ ਪਹਿਲਾਂ ਆਪਣੇ ਉੱਪਰ ਹੰਢਾਈਆਂ, ਫਿਰ ਉਹਨਾਂ ਨੇ ਉਹ ਸਿੱਖਿਆਵਾਂ ਜਿਹੜੀਆਂ ਸੀਗੀਆਂ ਸਮਾਜ ਦੇ ਵਿੱਚ ਵਿਤਰਿਤ ਕੀਤੀਆਂ, ਸਮਾਜ ਦੇ ਵਿੱਚ ਸੰਚਾਰ ਹੋਈਆਂ। ਅਤੇ ਉਸ ਟਾਈਮ ਜਿਹੜਾ ਸਮਾਜ ਸਿਰਜਿਆ ਗਿਆ ਉਹ ਇੱਕ ਵੱਡਮੁੱਲਾ, ਬਹੁਤ ਹੀ ਮਤਲਬ ਆਪਾਂ ਇਹ ਕਹੀਏ ਕਿ ਅੱਛੇ ਵਿਚਾਰਾਂ ਵਾਲਾ ਸਮਾਜ ਜਿਹੜਾ ਸੀ ਉਹ ਸਿਰਜਿਆ ਗਿਆ। ਜਿਹੜੀ ਉਸ ਸਮਾਜ ਦੀ ਸਿਰਜਣਾ ਸੀ ਨਾ ਅਧਿਆਤਮਿਕਤਾ ਦੇ ਨਾਲ ਨਾਲ, ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਚੱਲਦੀ ਆਈ ਹੈ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਤਲਬ ਫਲਸਫੇ ਅਕੋਰਡਿੰਗਲੀ ਅਗਰ ਦੇਖਿਆ ਜਾਵੇ ਤਾਂ ਗੁਰੂ ਗ੍ਰੰਥ ਸਾਹਿਬ ਸਾਨੂੰ ਇਹ ਸਿੱਖਿਆ ਦਿੰਦਾ ਹੈਗਾ, ਮਾਨਸ ਕੀ ਜਾਤ ਸਭ ਏਕੇ ਪਹਿਚਾਨੋ।
ਪਹਿਚਾਨ।
ਹੁਣ ਤੁਸੀਂ ਦੇਖੋ ਕਿ ਵੀ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਚਲਾਇਆ ਜਾਂ ਜਿਹੜਾ ਉਹਨਾਂ ਨੇ ਸਿਰਜਿਆ, ਉਹ ਰਾਜ ਗੁਰੂ ਨਾਨਕ ਦੇਵ ਜੀ ਦੀ ਇਹ ਸਿੱਖਿਆ ਤੋਂ ਪ੍ਰਭਾਵਿਤ ਸੀਗਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨੋ।
ਹੂੰ ਹੂੰ
ਹੁਣ ਉਹ ਜਿਹੜੀ ਸਿੱਖਿਆ ਸੀ ਉਹ ਖਾਲੀ ਗੁਰੂ ਨਾਨਕ ਦੇਵ ਜੀ ਦੀ ਆਪਣੇ ਆਪ ਲਈ ਨਹੀਂ, ਪੂਰੀ ਦੁਨੀਆ ਵਾਸਤੇ ਸੀ। ਔਰ ਉਹਨਾਂ ਨੇ ਕੋਈ ਵਿਤਕਰਾ ਵੀ ਨਹੀਂ ਕੀਤਾ ਹੈਗਾ ਆਪਣੇ ਉਸ ਸਮਾਜ ਦੇ ਵਿੱਚ, ਜਿਸ ਸਮਾਜ ਦੇ ਵਿੱਚ ਉਹ ਰਹਿੰਦੇ ਸੀ।
ਹੂੰ
ਜਿਸ ਸਮਾਜ ਦੇ ਬਾਲਾ ਅਤੇ ਮਰਦਾਨਾ ਉਹਨਾਂ ਦੇ ਦੋਸਤ ਸੀਗੇ। ਬਾਲਾ ਇੱਕ ਹਿੰਦੂ ਸੀਗਾ, ਮਰਦਾਨਾ ਇੱਕ ਮੁਸਲਮਾਨ ਸੀਗਾ। ਉਹਨਾਂ ਦੇ ਉਹ ਦੋਸਤ ਸੀਗੇ ਜਿਹੜੇ ਉਹ ਅਨੇਕ ਦੋਸਤ ਸੀਗੇ ਜਿਹੜੇ ਕਿ ਉਹਨਾਂ ਦੇ ਨਾਲ ਜ਼ਿੰਦਗੀ ਦੇ ਆਖਰੀ ਟਾਈਮ ਤੱਕ ਉਹਨਾਂ ਦੇ ਨਾਲ ਰਹੇ। ਹਾਲਾਂਕਿ ਮਰਦਾਨਾ ਜੀ ਪਹਿਲਾਂ ਚਲੇ ਗਏ ਇਸ ਸੰਸਾਰ ਤੋਂ, ਲੇਕਿਨ ਉਹ ਗੁਰੂ ਨਾਨਕ ਦੇਵ ਦੇ ਮਤਲਬ ਕੀ ਕਵਾਂਗੇ ਆਪਾਂ, ਇੱਕ ਇੱਦਾਂ ਦਾ ਹਿੱਸਾ ਬਣ ਕੇ ਰਹੇ ਕਿ ਜਿਹੜਾ ਇੱਕ ਵਾਰ ਸ਼ੁਰੂ ਹੋ ਗਿਆ, ਜਿਹੜਾ ਉਹਨਾਂ ਦੇ ਨਾਲ ਚੱਲ ਪਏ, ਉਹ ਉਹਨਾਂ ਨੇ ਅੰਤ ਤੱਕ ਨਿਭਾਇਆ। ਉਹ ਸੀਗੇ ਮੁਸਲਮਾਨ।
ਹੂੰ
ਅੱਛਾ ਜੀ, ਹੁਣ ਹਿੰਦੂ ਦੀ ਗੱਲ ਕਰੀਏ। ਹੁਣ ਉਹ ਆਪ ਮਤਲਬ ਕਹਿੰਦੇ ਕਿ ਇੱਕ ਉਸ ਸਮਾਜ 'ਚੋਂ ਆਏ ਸੀ, ਜਿਹੜੇ ਉਹਨਾਂ ਦੇ ਪਿਤਾ ਜੀ ਸੀਗੇ ਉਹ ਇੱਕ ਹਿੰਦੂ ਸਮਾਜ 'ਚ ਖੱਤਰੀ ਸੀਗੇ। ਠੀਕ ਹੈ ਜੀ। ਹੁਣ ਉਹ ਖੱਤਰੀ ਜਿਹੜੇ ਸੀਗੇ ਤਾਂ ਉਹ ਖੱਤਰੀ ਹੋਣ ਦੇ ਨਾਤੇ ਉਹ ਇੱਕ ਜਿਹੜੀ ਜਿਹੜੀ ਇੱਕ ਹਿੰਦੂ ਪਰੰਪਰਾ ਦੇ ਅਕੋਰਡਿੰਗਲੀ ਜਿਹੜਾ ਹਿੰਦੂ ਧਰਮ ਨੂੰ ਮੰਨਣ ਦੀਆਂ ਗੱਲਾਂ ਕਰਦੇ ਸੀ, ਤਾਂ ਉਹਦੇ ਅਕੋਰਡਿੰਗਲੀ ਜਨੇਊ ਵਾਲੀਆਂ ਗੱਲਾਂ ਵੀ ਕਰਦੇ ਸੀ। ਐਨੀਵੇ, ਬਹੁਤ ਲੰਬਾ ਨਾ ਜਾਈਏ ਆਪਾਂ, ਲੇਕਿਨ ਉਹ ਉਸ ਤੋਂ ਉਹ ਪ੍ਰਭਾਵਿਤ ਮਤਲਬ ਜਾਂ ਉਹ ਹਿੰਦੂ ਸਮਾਜ ਦੇ ਤੋਂ ਆਏ, ਚੱਲੇ ਤੇ ਆਪਣਾ ਇੱਕ ਜਿਹੜਾ ਉਹਨਾਂ ਨੇ ਆਪਣਾ ਪੰਥ ਜਿਹੜਾ ਸ਼ੁਰੂ ਹੋਇਆ, ਉਹ ਇੱਕ ਰੂਹਾਨੀ ਪੰਥ ਸੀਗਾ, ਜਿਹੜਾ ਅਧਿਆਤਮਿਕ ਪੰਥ ਸੀਗਾ। ਉਸ ਪੰਥ ਦੇ ਵਿੱਚ ਨਾ ਉਹ ਹਿੰਦੂ ਕਹਾਏ ਤੇ ਨਾ ਉਹ ਮੁਸਲਮਾਨ ਕਹਾਏ ਤੇ ਨਾ ਉਹ ਮਤਲਬ ਕਹਿੰਦਾ ਕਿ ਹੋਰ ਕਿਸੇ ਵੱਲ ਦੇ ਸੀਗੇ, ਕਿਉਂਕਿ ਉਸ ਵੇਲੇ ਜਿਹੜਾ ਟਾਈਮ ਸੀ, ਜਿਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ, ਉਦੋਂ ਹਿੰਦੂ ਤੇ ਮੁਸਲਮਾਨ ਹੀ ਤਾਂ ਸੀਗੇ। ਤੇ ਉਹ ਨਾ ਉਹ ਹਿੰਦੂ ਰਹੇ ਤੇ ਨਾ ਉਹ ਮਤਲਬ ਮੁਸਲਮਾਨ ਰਹੇ। ਉਹ ਕਹਿੰਦੇ ਮੈਂ ਦੋਨਾਂ ਲਈ ਸਾਂਝਾ ਆ। ਜਿਹੜੀਆਂ ਮੇਰੇ ਕੋਲ ਸਿੱਖਿਆਵਾਂ ਆਈਆਂ ਨੇ ਜਾਂ ਜਿਹੜੀਆਂ ਮੇਰੇ ਕੋਲ ਸਿੱਖਿਆਵਾਂ ਪਰਮਾਤਮਾ ਵੱਲੋਂ ਆਈਆਂ ਨੇ, ਅਕਾਲ ਪੁਰਖ ਵੱਲੋਂ ਆਈਆਂ ਨੇ, ਉਹ ਤਾਂ ਦੋਨੇ ਵਾਸਤੇ ਨੇਗੀਆਂ, ਹਿੰਦੂਆਂ ਵਾਸਤੇ ਵੀ ਨੇ ਤੇ ਸਿੱਖਾਂ ਵਾਸਤੇ ਵੀ ਨੇ। ਤੇ ਉਹ ਸਿੱਖਿਆਵਾਂ ਦਾ ਮਤਲਬ ਇਹ ਹੋਇਆ ਕਿ ਉਹ ਨਹੀਂ ਚਾਹੁੰਦੇ ਸੀ ਕਿ ਸਮਾਜ ਦੇ ਵਿੱਚ ਵਿਤਕਰਾ ਹੋਵੇ। ਹੁਣ ਜਿਹੜਾ ਸਮਾਜ 'ਚ ਵਿਤਕਰਾ, ਉਹ ਕਿਹੜੀਆਂ ਗੱਲਾਂ ਦਾ ਹੁੰਦਾ ਹੈਗਾ? ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ, ਮੈਂ ਕ੍ਰਿਸਚਨ ਹਾਂ, ਮੈਂ ਸਿੱਖ ਹਾਂ, ਮੈਂ ਈਸਾਈ ਹਾਂ, ਇਹ ਵਿਤਕਰੇ ਨੇਗੇ। ਉਹ ਠੀਕ ਹੈ, ਤੁਹਾਡੇ ਆਪਣੇ ਮਤਲਬ ਕਹਿੰਦਾ ਕਿ ਜਿਹੜੇ ਸੰਸਾਰਿਕ ਜਾਂ ਧਾਰਮਿਕ ਰੀਤੀ ਰਿਵਾਜ ਨੇ ਉਹ ਅਲੱਗ ਹੋ ਸਕਦੇ ਨੇ, ਪਰ ਹੈ ਤਾਂ ਇਨਸਾਨ। ਇਸ ਲਈ ਉਹਨਾਂ ਦੀ ਬਾਣੀ ਦੇ ਵਿੱਚ ਮਾਨਸ ਕੀ ਜਾਤ ਸਭ ਏਕੇ ਪਹਿਚਾਨਵੋ। ਹੁਣ ਉਸ ਏਕੇ ਪਹਿਚਾਨਵੋ ਵਾਲਾ ਮੰਤਰ ਉੱਥੋਂ ਤਾਂ ਸਟਾਰਟ ਹੋ ਗਿਆ। ਦੂਸਰਾ ਸੇਵਾ, ਜਿਹੜੀ ਸੇਵਾ ਦੀ ਭਾਵਨਾ ਆ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਉੱਥੋਂ ਸ਼ੁਰੂ ਹੋਈ, ਜਦੋਂ ਉਹਨਾਂ ਨੇ 20 ਰੁਪਿਆਂ ਦਾ, ਉਹਨਾਂ ਦੇ ਪਿਤਾ ਜੀ ਨੇ ਮਤਲਬ ਕਿਹਾ ਵਪਾਰ ਕਰਕੇ ਆਓ, ਤੇ 20 ਰੁਪਿਆਂ ਦਾ ਵਪਾਰ ਤਾਂ ਕੀ ਕਰਨਾ ਸੀ, ਉਹ ਭੁੱਖੇ ਸਾਧੂਆਂ ਨੂੰ ਮਤਲਬ ਉਹਨਾਂ ਨੇ ਖਾਣਾ ਖਿਲਾਤਾ, ਉਹਨਾਂ ਨੇ ਗਰੀਬਾਂ ਦੀ ਜਿਹੜੀ ਕੋਈ ਜ਼ਰੂਰਤ ਸੀ ਉਹਨੂੰ ਪੂਰਾ ਕਰਤਾ। ਜਦੋਂ ਹੁਣ ਉਹਨਾਂ ਨੇ ਉਸ ਸੇਵਾ ਭਾਵਨਾ ਦੇ ਨਾਲ 20 ਰੁਪਏ ਉਹਨਾਂ ਨੇ ਇਨਵੈਸਟ ਕੀਤੇ, ਜਿਹੜੇ ਕਿ ਮਤਲਬ ਕਹਿੰਦੇ ਕਿ ਅੱਜ ਦੀ ਡੇਟ ਵਿੱਚ ਅਗਰ ਆਪਾਂ ਦੇਖੀਏ ਤਾਂ ਲੰਗਰ ਦੀ ਪ੍ਰਥਾ ਸਾਡੇ ਕੋਲ ਚੱਲੀ ਹੋਈ ਹੈ। ਉਸ ਵੇਲੇ ਮਤਲਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਤਾਂ ਇਹ ਕਹਿਤਾ ਕਿ ਵੀ ਆਪਾਂ ਸਭ ਇੱਕ ਆ, ਦੂਸਰਾ ਇਹ ਕਹਿਤਾ ਕਿ ਵੀ ਮਤਲਬ ਜਿਹੜਾ ਲੰਗਰ ਹੈ, ਜਿਹੜਾ ਸੇਵਾ ਆ, ਉਹ ਸਭ ਤੋਂ ਪ੍ਰਮੁੱਖ ਮਤਲਬ ਕਹਿੰਦਾ ਧਰਮ ਹੈ। ਫਿਰ ਉਹਨਾਂ ਨੇ ਇਹ ਤੋਂ ਬਾਅਦ ਹੋਰ ਵੀ ਵੱਡਾ ਗੱਲ ਕੀਤੀ। ਉਹਨਾਂ ਨੇ ਕਿਹਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਹੁਣ ਇਹ ਬੜੀ ਮਤਲਬ ਇੱਕ ਸੀਰੀਅਲੀ ਇੱਕ ਮਤਲਬ ਉਹ ਹੈ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਜੇ ਆਪਾਂ ਨਾਮ ਨੂੰ ਪਹਿਲੇ ਨੰਬਰ ਤੇ ਲਿਆਈਏ ਤੇ ਇੱਕ ਬੰਦਾ ਭੁੱਖਾ ਹੋਵੇ ਕਿ ਨਾਮ ਜਪ ਲੂਗਾ?
ਨਾ।
ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੇ ਇਹੀ ਕਿਹਾ ਕਿ ਪਹਿਲਾਂ ਕਿਰਤ ਕਰੋ ਜੀ, ਪਹਿਲਾਂ ਕਿਰਤ ਕਰੋ। ਅਧਿਆਤਮਿਕਤਾ ਦੇ ਤੌਰ ਦੇ ਉੱਪਰ ਪਹਿਲੀ ਕਿਰਤ ਇਹ ਹੈ ਕਿ ਤੁਸੀਂ ਦਸਾਂ ਨਹੁੰਆਂ ਦੀ ਕਮਾਈ ਕਰੋ।
ਹੁਣ ਦਸਾਂ ਨੌਹਾਂ ਦੀ ਕਮਾਈ ਵਾਸਤੇ ਬੰਦੇ ਦਾ ਮਤਲਬ ਕਹਿੰਦਾ ਸਰੀਰ, ਪਸੀਨਾ, ਖੂਨ, ਪਸੀਨਾ ਇੱਕ ਹੋ ਜਾਂਦਾ ਹੈਗਾ। ਜੇ ਉਹ ਕਿਰਤ ਜਿਹੜੀ ਸੀਗੀ, ਉਹ ਕਿਰਤ ਨੂੰ ਆਪਾਂ ਤੀਜੇ ਨੰਬਰ 'ਤੇ ਤਾਂ ਰੱਖ ਨਹੀਂ ਸਕਦੇ ਸੀਗੇ, ਕਿਉਂਕਿ ਪੇਟ ਭਰਨ ਵਾਸਤੇ, ਪੇਟ ਦੀ ਅੱਗ ਬੁਝਾਉਣ ਵਾਸਤੇ ਸਾਨੂੰ ਭੁੱਖ ਹੈ, ਭੁੱਖ ਹੈ ਤਾਂ ਮਤਲਬ ਅੰਨ ਦੀ ਜ਼ਰੂਰਤ ਹੈ, ਕਿਰਤ ਕਰੋ। ਕਿਰਤ ਕਰਨ ਤੋਂ ਬਾਅਦ ਉਹਨਾਂ ਨੇ ਕੀ ਕਿਹਾ? ਵੰਡ ਛਕੋ। ਵੰਡ ਛਕੋ ਦਾ ਮਤਲਬ ਸਿੰਪਲ ਜਿਹਾ ਕਿ ਵੀ ਤੁਸੀਂ ਕਮਾਈ ਕੀਤੀ, ਕਿਰਤ ਕਰਕੇ ਕੁਛ ਆਪਣਾ ਪਾ ਲਿਆ ਢਿੱਡ, ਕੁਛ ਤੁਸੀਂ ਮਤਲਬ ਕਹਿੰਦਾ ਕਿ ਉਹਨਾਂ ਲੋੜਵੰਦਾਂ ਦਾ ਪਾਲ ਲਿਆ, ਵੰਡ ਛਕੋ। ਤੀਸਰਾ, ਜਦੋਂ ਇਹ ਦੋ ਚੀਜ਼ਾਂ ਪੂਰੀਆਂ ਹੋ ਗਈਆਂ ਔਰ ਮਨ ਨੂੰ ਸ਼ਾਂਤੀ ਆ ਗਈ ਕਿ ਪਰਮਾਤਮਾ ਤੂੰ ਮੈਨੂੰ ਕਾਰੇ ਲਾਇਆ, ਕੁਛ ਕਮਾਇਆ, ਠੀਕ ਹੈ, ਤੇ ਮੈਂ ਮਤਲਬ ਕਹਿੰਦਾ ਕਿ ਉਸ ਕਮਾਈ ਤੋਂ ਕੁਛ ਜਿਹਨਾਂ ਨੂੰ ਜ਼ਰੂਰਤ ਸੀ, ਲੋੜਵੰਦ ਸੀ, ਉਹਨਾਂ ਨਾਲ ਵੰਡਿਆ। ਤੀਸਰਾ, ਹੁਣ ਮੈਨੂੰ ਜ਼ਰੂਰਤ ਇਹ ਹੈ ਕਿ ਵੀ ਤੂੰ ਮੈਨੂੰ ਇੱਕ ਨਾਮ ਦੀ ਜਿਹੜੀ ਦਾਤ ਹੈ ਉਹ ਬਖਸ਼ਿਸ਼ ਕਰ।
ਦਾਤ ਦੇ।
ਤਾਂ ਤੀਜੇ ਨੰਬਰ 'ਤੇ ਕੀ ਆਇਆ? ਤੀਜੇ ਨੰਬਰ 'ਤੇ ਆਇਆ ਨਾਮ ਜਪਣਾ।
ਨਾ ਦੇਖੋ।
ਸੋ ਇਹ ਜਿਹੜੇ ਤਿੰਨ ਮੂਲ ਸਿਧਾਂਤ ਸੀ, ਇਹ ਗੁਰੂ ਸਾਹਿਬਾਨ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸ਼ੁਰੂ ਹੋਏ ਹੋਏ ਨੇਗੇ। ਹੁਣ ਇਹ ਜਿੰਨੇ ਵੀ ਅੱਗੇ ਆਪਣੇ ਗੁਰੂ ਸਾਹਿਬਾਨ ਹੋਏ ਨੇ ਪਹਿਲੇ ਤੋਂ ਬਾਅਦ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਰਾਮਦਾਸ ਜੀ, ਅਰਜਨ ਦੇਵ ਜੀ ਮਹਾਰਾਜ, ਠੀਕ ਹੈ ਜੀ, ਅੱਗੇ ਗੁਰੂ ਹਰਗੋਬਿੰਦ ਰਾਏ ਜੀ, ਫਿਰ ਅੱਗੇ ਚਲੋ ਤੁਸੀਂ ਹਰ ਰਾਏ ਜੀ ਆ ਗਏ, ਹਰਕ੍ਰਿਸ਼ਨ ਜੀ ਆ ਗਏ, ਫਿਰ ਗੁਰੂ ਤੇਗ ਬਹਾਦਰ ਜੀ ਆ ਗਏ, ਗੁਰੂ ਗੋਬਿੰਦ ਸਿੰਘ ਤੱਕ ਮਤਲਬ ਕਹਿੰਦਾ ਕਿ ਉਹ ਸਿਧਾਂਤ ਪਹੁੰਚੇ। ਹੁਣ ਤੁਸੀਂ ਦੇਖੋ ਕਿਤੇ ਨਾ ਕਿਤੇ ਇੱਕ ਚੀਜ਼ ਦੀ ਹੋਰ ਮਤਲਬ ਕਹਿੰਦਾ ਕਿ ਇਹਦੇ ਵਿੱਚ ਐਡੀਸ਼ਨ ਹੋਈ ਕਿ ਵੀ ਤੂੰ ਮਜ਼ਲੂਮ ਜਿਹੜਾ ਹੈ ਨਾ ਉਹਦੀ ਰੱਖਿਆ ਕਰਨੀ ਆ। ਗੁਰੂ ਮਤਲਬ ਤੇਗ ਬਹਾਦਰ ਜੀ ਨੇ ਮਜ਼ਲੂਮਾਂ ਵਾਸਤੇ ਆਪਣੀ ਜਾਨ ਵੀ ਵਾਰੀ। ਗੁਰੂ ਸਾਹਿਬਾਨਾਂ ਦੀ ਲੜਾਈ ਇਹ ਤਾਂ ਰਹੀ ਨਹੀਂ ਕਦੀ ਵੀ ਕਿ ਮੈਂ ਰਾਜ ਕਰਨੇ ਆ। ਗੁਰੂ ਸਾਹਿਬਾਨਾਂ ਦੀ ਜਿਹੜੀ ਲੜਾਈ ਸੀ ਉਹ ਰਾਜ ਕਰਨ ਦੀ ਤਾਂ ਕਦੀ ਰਹੀ ਨਹੀਂ ਹੈਗੀ। ਨਹੀਂ ਤਾਂ ਮਤਲਬ ਕਹਿੰਦਾ ਕਿ ਅੱਜ ਪੂਰਾ ਸੰਸਾਰ ਹੋ ਸਕਦਾ ਕਿ ਜਿਹੜੇ ਮੂਲ ਸਿਧਾਂਤਾਂ ਦੇ ਉੱਪਰ ਸਿੱਖ ਧਰਮ ਦੀ ਮਤਲਬ ਨੀਂਹ ਰੱਖੀ ਗਈ ਹੈ, ਉਸ ਹਿਸਾਬ ਨਾਲ ਤਾਂ ਪੂਰਾ ਸੰਸਾਰ ਹੀ ਮਤਲਬ ਕਹਿੰਦਾ ਕਿ ਖਾਲਸਾ ਰਾਜ ਹੋਣਾ ਸੀ, ਠੀਕ ਹੈ ਜੀ। ਲੇਕਿਨ ਮਤਲਬ ਕਹਿੰਦਾ ਕਿ ਇਹ ਚੀਜ਼ ਹੋਈ ਨਹੀਂ, ਪਰ ਇਹ ਹੈ ਆਪਣੇ ਆਪ ਦੇ ਵਿੱਚ ਪੂਰੀ ਪਰਪੱਕ ਹੈ, ਸਿਧਾਂਤ ਪੂਰਾ ਪੱਕਾ ਆ। ਇਸ ਸਿਧਾਂਤ ਦੇ ਉੱਪਰ ਅਗਰ ਐਂਟਾਇਰ ਵਰਲਡ ਚੱਲਦਾ ਹੈਗਾ ਤਾਂ ਦੁਖੀ ਕੋਈ ਨਹੀਂ ਰਹਿ ਸਕਦਾ ਹੈਗਾ, ਦੁਖੀ ਕੋਈ ਨਹੀਂ ਰਹਿ ਸਕਦਾ। ਹੁਣ ਇੱਦਾਂ ਕਰਦੇ ਕਰਦੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਜਦੋਂ ਪਹੁੰਚੇ ਤਾਂ ਜਿਹੜਾ ਅਨਿਆਏ ਕਰਨ ਵਾਲਾ ਸੀਗਾ ਜਾਂ ਜਿਹੜਾ ਜ਼ੋਰ ਜ਼ਬਰਦਸਤੀ ਕਰਨ ਵਾਲਾ ਸੀ ਜਾਂ ਜਿਹੜਾ ਇੱਕ ਮਕਾਰ ਰਾਜਾ ਸੀ ਜਾਂ ਇੱਕ ਮਤਲਬ ਕਹਿੰਦੇ ਕਿ ਜਿਹੜਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਵਾਲੀ ਗੱਲ ਹੈ ਨਾ, ਮਤਲਬ ਮੀਨ ਰਾਜੇ ਜਿਹੜੇ ਸੀ ਉਹ ਸ਼ੇਰ ਬਣੇ ਘੁੰਮਦੇ ਸੀਗੇ, ਜਿਹੜੇ ਮੁਕੱਦਮ ਸੀ ਉਹਨਾਂ ਦੇ ਥੱਲੇ ਸੀਗੇ ਉਹ ਕੁੱਤਿਆਂ ਵਾਂਗੂ ਮਤਲਬ ਬਿਹੇਵ ਕਰਦੇ ਸੀ, ਆਮ ਜਨਤਾ ਦੀ ਹਾਲਤ ਖਰਾਬ ਸੀਗੀ।
ਖਰਾਬ।
ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਟਾਈਮ ਤੱਕ ਆਉਂਦੇ ਆਉਂਦੇ, ਸਮੇਂ ਤੱਕ ਆਉਂਦੇ ਆਉਂਦੇ ਇਹ ਵਿਚਾਰ ਆਇਆ ਗਿਆ ਕਿ ਵੀ ਮੈਂ ਕੁਛ ਆਇਡੈਂਟੀਟੀ ਜਿਹੜੀ ਹੈ ਨਾ ਉਹ ਪੈਦਾ ਕਰਾਂ।
ਹੁਣ ਜਿਹੜੀ ਉਹ ਆਇਡੈਂਟੀਟੀ ਪੈਦਾ ਹੋਈ, ਉਹ ਆਇਡੈਂਟੀਟੀ ਪੈਦਾ ਹੋਈ ਇੱਕ ਸਿੱਖ ਦੇ ਤੌਰ 'ਤੇ। ਸਿੱਖ ਦੇ ਤੌਰ 'ਤੇ ਮੀਨ ਕਿ ਵੀ ਪੱਗ ਤਾਂ ਉਹ ਪਹਿਲਾਂ ਵੀ ਬੰਨ੍ਹਦੇ ਸੀਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ, ਦਾੜੇ ਪਹਿਲਾਂ ਵੀ ਖੁੱਲ੍ਹੇ ਸੀਗੇ, ਪਹਿਲਾਂ ਮਤਲਬ ਕਹਿੰਦਾ ਕਿ ਵੀ ਆਪਣਾ ਜਿਹੜਾ ਸੀਗਾ ਇੱਕ ਧਾਰਨੀ ਜਿਹੜੇ ਸੀਗੇ, ਸਿੱਖ ਹੋਣ ਦੇ ਧਾਰਨੀ ਜਿਹੜੇ, ਉਹ ਤਾਂ ਪਹਿਲਾਂ ਹੀ ਸੀਗੇ। ਪਰ ਇੱਕ ਆਇਡੈਂਟੀਟੀ ਜਿਹੜੀ ਇਹ ਸੀਗੀ ਕਿ ਵੀ ਉਹਦੇ ਨਾਲ ਨਾਲ ਕਿਤੇ ਮਜ਼ਲੂਮ ਦੇ ਉੱਪਰ ਅਗਰ ਜ਼ੋਰ ਜ਼ਬਰਦਸਤੀ ਹੋ ਰਹੀ ਹੈ ਤਾਂ ਉਸ ਨੂੰ ਮਤਲਬ ਕਹਿੰਦਾ ਰੋਕਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਸ਼ੁਰੂ ਹੋਇਆ ਕਿ ਉਹਨਾਂ ਨੇ ਮੀਰੀ ਤੇ ਪੀਰੀ ਦੀ ਕਿਰਪਾਨ ਆਪਣੇ ਕੋਲ ਰੱਖੀ। ਲੇਕਿਨ ਉਸ ਚੀਜ਼ ਦੀ ਅਜਮਾਇਸ਼ ਵੀ ਚੱਲਦੀ ਰਹੀ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਤੱਕ, ਉਸ ਚੀਜ਼ ਦੀ ਵੀ ਅਜਮਾਇਸ਼ ਚੱਲਦੀ ਰਹੀ ਕਿ ਵੀ ਤੂੰ ਅਗਰ ਬਹੁਤ ਬੇਇੰਤਹਾ ਜ਼ੁਲਮ ਕਰ ਸਕਦਾ ਆ ਤਾਂ ਮਤਲਬ ਕਹਿੰਦੇ ਕਿ ਸਾਡੀ ਸਹਿਣ ਸ਼ਕਤੀ ਜਿਹੜੀ ਹੈਗੀ ਆ ਉਹਦੀ ਵੀ ਕੋਈ ਇੰਤਹਾ ਨਹੀਂ ਹੈ। ਪਰ ਹਾਂ, ਇੱਕ ਟਾਈਮ 'ਤੇ ਆ ਕੇ ਅਗਰ ਮਜ਼ਲੂਮ ਪੂਰਾ ਮਤਲਬ ਨਹੀਂ ਸਹੀ ਮਤਲਬ ਕਹਿੰਦਾ ਰਹਿ ਰਿਹਾ ਜਾਂ ਖੁਸ਼ੀ ਨਹੀਂ ਮਿਲ ਰਹੀ ਉਹਨੂੰ ਰਹਿਣ ਦੀ, ਜਾਂ ਉਹ ਡਰ ਦੇ ਵਿੱਚ ਜੀ ਰਿਹਾ ਹੈਗਾ, ਤਾਂ ਇਹਦਾ ਮਤਲਬ ਮੈਨੂੰ ਕਿਰਪਾਨ ਚੱਕਣੀ ਪੈਣੀ ਹੈ ਉਹਦੇ ਵਾਸਤੇ, ਉਹਦੀ ਰੱਖਿਆ ਵਾਸਤੇ। ਤਾਂ ਗੁਰੂ ਉਹ ਜਿਹੜਾ ਪ੍ਰੋਸੈਸ ਚੱਲਦਾ ਰਿਹਾ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਤਲਬ ਖਾਲਸਾ ਪੰਥ ਦੀ ਸਥਾਪਨਾ ਕਰਨ ਤੋਂ ਬਾਅਦ ਇੱਕ ਆਇਡੈਂਟੀਟੀ ਪੈਦਾ ਕੀਤੀ ਆਪਣੇ ਮਤਲਬ ਆਪਣੇ ਖਾਲਸੇ ਵਿੱਚ, ਆਪਣੇ ਸਿੱਖਾਂ ਦੇ ਵਿੱਚ। ਸਿੱਖ ਖਾਲੀ ਇਹ ਹੀ ਨਾ ਹੋਣ ਕਿ ਸਹਿਣ ਹੀ ਕਰਦੇ ਰਹਿਣ, ਜ਼ੁਲਮ ਕਰਦੇ ਆ ਤਾਂ ਦੇਖ ਲੈਣਾ ਵੀ ਤੇਰੇ ਜ਼ੁਲਮ ਦੇ ਕੀ ਇੰਤਹਾ ਹੈਗੀ, ਕਿੰਨਾ ਕੁ ਤੂੰ ਅੱਗੇ ਵੱਧ ਸਕਦਾ ਹੈਗਾ। ਪਰ ਉਹਨਾਂ ਨੇ ਕਿਹਾ ਕਿ ਨਹੀਂ, ਇੱਕ ਨਾ ਇੱਕ ਦਿਨ ਤਾਂ ਤੈਨੂੰ ਉਹਦੇ ਸਾਹਮਣੇ ਡਟਣਾ ਪੈਣਾ ਆ। ਅਤੇ ਉਹਨਾਂ ਨੇ ਜਿਹੜੇ ਹਥਿਆਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਹੜੇ ਸ਼ਾਸਤਰ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਪਹਿਨਦੇ ਸੀਗੇ ਜਾਂ ਗੁਰੂ ਹਰਗੋਬਿੰਦ ਆਪ ਪਹਿਨਦੇ ਸੀ, ਉਹ ਸ਼ਾਸਤਰ ਉਹਨਾਂ ਨੇ ਆਪਣੇ ਸਿੱਖਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਆਪਣੇ ਸਵੈ ਰੱਖਿਆ ਲਈ ਉਹ ਸ਼ਸਤਰ ਤੁਸੀਂ ਧਾਰਨੀ ਬਣੋ ਉਹਨਾਂ ਸ਼ਸਤਰਾਂ 'ਤੇ, ਤਾਂ ਕਿ ਕੋਈ ਤੁਹਾਡੇ ਉੱਪਰ ਜ਼ੁਲਮ ਨਾ ਕਰੇ। ਤੁਸੀਂ ਮਜ਼ਲੂਮ ਬਣ ਕੇ ਨਾ ਹੀ ਰਹੋ, ਉਸ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਵੀ ਰਹੋ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਤਲਬ ਵਿਸਾਖੀ ਵਾਲੇ ਦਿਨ, ਅਪ੍ਰੈਲ ਦੇ ਵਿੱਚ, ਵਿਸਾਖ ਮਹੀਨੇ ਦੇ ਵਿੱਚ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਉਹ ਖਾਲਸਾ ਪੰਥ ਉਹਨਾਂ ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਸ਼ੁਰੂ ਹੋਇਆ, ਜਿਸ ਵਿੱਚ ਕੁਛ ਸਿਧਾਂਤ ਸੀਗੇ, ਕੁਛ ਫਲਸਫੇ ਸੀਗੇ। ਜਿਹੜੇ ਉਹ ਫਲਸਫੇ ਸੀ ਜਾਂ ਜਿਹੜੇ ਉਹ ਸਿਧਾਂਤ ਸੀਗੇ, ਉਹਨਾਂ ਸਿਧਾਂਤਾਂ ਦੇ ਉੱਪਰ ਇਹ ਚੀਜ਼ ਸੀ ਕਿ ਵੀ ਤੁਸੀਂ ਮਜ਼ਲੂਮ ਦੀ ਰੱਖਿਆ ਕਰਨੀ ਹੈਗੀ ਆ, ਤੁਸੀਂ ਕਿਰਤ ਕਰਨੀ ਹੈਗੀ ਆ, ਵੰਡ ਛਕਣਾ ਆ, ਨਾਮ ਜਪਣਾ ਆ। ਉਹ ਸੰਤ ਸਿਪਾਹੀ ਸੀਗੇ। ਪਹਿਲਾਂ ਉਹਨਾਂ ਦਾ ਪਰਪਜ਼ ਇਹੀ ਸੀਗਾ, ਪਹਿਲਾਂ ਨਾ ਉਹਨਾਂ ਦੀ ਜਿਹੜੀ ਮਤਲਬ ਕਹਿੰਦਾ ਟੀਚਾ ਸੀ ਉਹ ਇਹੀ ਸੀ ਕਿ ਤੁਸੀਂ ਸੰਤ ਹੋਵੋ, ਠੀਕ ਹੈ ਨਾ, ਜ਼ਰੂਰਤ ਪਵੇ ਤੇ ਸਿਪਾਹੀ ਹੋਵੋ, ਠੀਕ ਹੈ ਨਾ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਧਾਰਨੀ ਬਣੇ, ਆਪ ਵੀ ਸ਼ਸਤਰਾਂ ਦੇ ਧਾਰਨੀ ਸੀਗੇ ਤੇ ਆਪਣੇ ਸਿੱਖਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਸ਼ਸਤਰਾਂ ਦੇ ਧਾਰਨੀ ਬਣੋ। ਹੁਣ ਉਹ ਜਿਹੜਾ ਖਾਲਸਾ ਪੰਥ ਸਟਾਰਟ ਹੋਇਆ, ਸ਼ੁਰੂ ਹੋਇਆ, ਉਹ ਖਾਲਸਾ ਪੰਥ ਚੱਲਦੇ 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 ਇੱਕ ਟਾਈਮ ਤੱਕ 1799, ਸ਼ਾਇਦ 1799 ਦੇ ਵਿੱਚ ਮਤਲਬ ਕਹਿੰਦਾ ਕਿ ਇਹ ਆਪਣੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ, ਉਹਨਾਂ ਨੇ ਉਸ ਵੇਲੇ ਆਪਣਾ ਮਤਲਬ ਕਹਿੰਦਾ ਕਿ ਰਾਜ ਦੀ ਸਥਾਪਨਾ ਕਰ ਚੁੱਕੇ ਸੀ ਉਹ 1799 ਆਉਂਦੇ ਆਉਂਦੇ, ਅਤੇ 1839 ਤੱਕ ਉਹਨਾਂ ਦਾ ਰਾਜ ਰਿਹਾ, ਕੋਈ 40 ਸਾਲ ਤੱਕ ਦਾ ਉਹਨਾਂ ਦਾ ਰਾਜ ਸੀਗਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਵੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਆਏ ਹੋਏ ਫਲਸਫੇ ਅਤੇ ਸਿਧਾਂਤਾਂ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਾਲਸਾ ਰਾਜ ਦੀ 40 ਸਾਲ ਤੱਕ ਰੱਖਿਆ ਕੀਤੀ ਔਰ ਖਾਲਸਾ ਰਾਜ ਨੂੰ ਮਤਲਬ ਬਹੁਤ ਫੈਲਾਇਆ। ਔਰ ਉਹ ਖਾਲਸਾ ਰਾਜ ਜਿਹੜਾ ਸੀਗਾ ਉਹ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ ਤੱਕ ਫੈਲਿਆ ਹੋਇਆ ਸੀਗਾ। ਉਹ ਖਾਲਸਾ ਰਾਜ ਤਿੱਬਤ ਤੱਕ ਗਿਆ ਹੋਇਆ ਸੀ, ਜਿਹੜੇ ਅੱਜ ਚਾਈਨਾ ਦੇ ਵਿੱਚ ਹੈ, ਉਹ ਤਿੱਬਤ ਤੱਕ ਗਿਆ ਹੋਇਆ ਸੀਗਾ। ਉਹ ਖਾਲਸਾ ਰਾਜ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਏਰੀਆ ਸੀਗਾ ਅਤੇ ਉਹ ਏਰੀਆ, ਉਹ ਖਾਲਸਾ ਰਾਜ ਮਤਲਬ ਕਹਿੰਦਾ ਕਿ ਉਸ ਵੇਲੇ ਸਥਾਪਿਤ ਕੀਤਾ ਗਿਆ ਤਾਂ ਕਿ ਜੇ ਸਾਡੇ ਕੋਲ ਤਾਕਤ ਹੈਗੀ ਆ ਤਾਂ ਅਸੀਂ ਮਜ਼ਲੂਮ ਦੀ ਰੱਖਿਆ ਵੀ ਕਰ ਸਕੀਏ। ਅਸੀਂ ਮਤਲਬ ਇੱਕ ਏਕਾ ਜਿਹੜਾ ਹੈਗਾ ਆ, ਮਾਨਸ ਕੀ ਜਾਤ ਸਭ ਏਕੇ ਪਹਿਚਾਨ, ਉਹ ਵਾਲਾ ਜਿਹੜਾ ਮੈਸੇਜ ਹੈਗਾ ਆ, ਸੰਦੇਸ਼ ਜਿਹੜਾ ਹੈਗਾ, ਉਹ ਵੀ ਉਹਨਾਂ ਨੇ ਦਿੱਤਾ, ਕਿਉਂਕਿ ਉਹਨਾਂ ਦੇ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ, ਕ੍ਰਿਸਚਨ ਸਭ ਲੋਕ ਸੀਗੇ, ਬੜੇ ਖੁਸ਼ ਰਹਿੰਦੇ ਸੀਗੇ, ਠੀਕ ਹੈ ਜੀ। ਉਹ ਖਾਲਸਾ ਰਾਜ ਉਸ ਵੇਲੇ ਗੁਰੂ ਮਤਲਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਥਾਪਿਤ ਕੀਤਾ, ਠੀਕ ਹੈ ਜੀ। ਹੁਣ ਆਪਾਂ ਤੁਸੀਂ ਗੱਲ ਪੁੱਛ ਰਹੇ ਸੀਗੇ ਖਾਲਸਾ ਰਾਜ ਦੀ, ਠੀਕ ਹੈ ਜੀ। ਹੁਣ ਇਹ ਖਾਲਸਾ ਰਾਜ ਜਿਹੜਾ ਹੈਗਾ ਆ, ਇਹੀ ਗੱਲ ਸੀਗਾ ਨਾ, ਹੋਰ ਕੀ ਸੀਗਾ ਜੀ, ਦੱਸੋ ਜਰਾ।
ਸਰ, ਖਾਲਸਾ ਰਾਜ ਜੋ ਖਾਲਿਸਤਾਨ ਦੇ ਨਾਮ ਤੇ ਹੇਠਾਂ ਚਰਚਾ ਵਿਸ਼ਾ ਬਣਿਆ।
ਹਾਂ, ਹੁਣ ਤੁਸੀਂ ਗੱਲ ਕੀਤੀ ਹੈ ਮਤਲਬ ਖਾਲਸਾ ਰਾਜ ਨੂੰ ਅੱਜ ਦੀ ਡੇਟ ਦੇ ਵਿੱਚ ਇੱਕ ਨਵੇਂ ਕਨਸੈਪਟ ਦੇ ਨਾਲ ਖਾਲਿਸਤਾਨ ਦੇ ਨਾਮ ਦੇ ਨਾਲ ਉਭਾਰਿਆ ਜਾ ਰਿਹਾ ਹੈ, ਜਾਂ ਆਪਾਂ ਇਹ ਕਹੀਏ ਕਿ ਵੀ ਆਪਣੀ ਉਹ ਮੰਗ ਰਹੀ ਹੈ, ਜਾਂ ਇਹ ਕਹੀਏ ਕਿ ਆਪਾਂ ਉਹਨੂੰ ਖੋਹਣਾ ਹੈ। ਤਿੰਨੇ ਚੀਜ਼ਾਂ ਜਾਇਜ਼ ਨੇਗੀਆਂ। ਸਿੱਧੀ ਜਿਹੀ ਗੱਲ ਹੈ ਕਿ ਸਾਨੂੰ ਮਤਲਬ ਸਾਡਾ ਖਾਲਸਾ ਰਾਜ ਮਿਲਣਾ ਚਾਹੀਦਾ ਹੈ।
ਹੂੰ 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 ਹੂੰ
ਨਾਮ ਜੋ ਮਰਜ਼ੀ ਰੱਖੋ, ਖਾਲਿਸਤਾਨ ਰੱਖ ਲਓ, ਖਾਲਸਾ ਦੇਸ਼ ਰੱਖ ਲਓ, ਜੋ ਮਰਜ਼ੀ ਰੱਖ ਲਓ, ਲੇਕਿਨ ਗੱਲ ਇਹ ਹੈ ਕਿ ਵੀ ਖਾਲਸਾ ਰਾਜ ਖਾਲਿਸਤਾਨ ਦੇ ਨਾਮ ਨਾਲ ਜਾਂ ਖਾਲਸਾ ਦੇਸ਼ ਦੇ ਨਾਮ ਨਾਲ ਅਗਰ ਸਾਹਮਣੇ ਆ ਰਿਹਾ ਹੈਗਾ ਆ, ਤਾਂ ਉਹਦੇ ਵਿੱਚ ਸੋਚਣ ਵਾਲੀ ਗੱਲਾਂ ਹੈਗੀਆਂ ਨੇ ਕੁਛ।
ਹੂੰ ਹੂੰ ਹੂੰ
ਉਹ ਕਿਵੇਂ ਕਿ ਵੀ ਤੁਸੀਂ ਇਹ ਮੰਨ ਕੇ ਚੱਲੋ ਕਿ ਵੀ ਕਾਬਲ ਕੰਧਾਰ ਤੋਂ ਲੈ ਕੇ ਦਿੱਲੀ, ਤਿੱਬਤ ਤੱਕ ਖਾਲਸਾ ਰਾਜ ਸੀਗਾ। ਕਿੰਨੇ ਜਗ੍ਹਾ 'ਚ ਵੰਡਿਆ ਗਿਆ? ਅੱਜ ਦੀ ਡੇਟ 'ਚ ਅਗਰ ਦੇਖਿਆ ਜਾਈਏ, ਅਸੀਂ ਭੂਗੋਲਿਕ ਸਥਿਤੀ ਦੇਖੀਏ ਅੱਜ, ਤਾਂ ਉਹ ਖਾਲਸਾ ਰਾਜ ਕਿੰਨੀਆਂ ਜਗ੍ਹਾ 'ਤੇ ਵੰਡਿਆ ਗਿਆ? ਚਾਈਨਾ 'ਚ ਚਲਾ ਗਿਆ, ਪਾਕਿਸਤਾਨ ਦੇ ਨਾਂ 'ਤੇ ਆ ਗਿਆ। ਅਫਗਾਨਿਸਤਾਨ ਦੇਸ਼ ਉਦੋਂ ਵੀ ਹੋਇਆ ਕਰਦਾ ਸੀਗਾ, ਠੀਕ ਹੈ ਨਾ, ਅੱਜ ਵੀ ਹੈਗਾ, ਪਰ ਪਾਕਿਸਤਾਨ ਉਹਦੇ ਵਿੱਚ ਮਤਲਬ ਕਹਿੰਦਾ ਨਵਾਂ ਦੇਸ਼ ਬਣ ਕੇ ਉੱਭਰਿਆ 1947 ਦੇ ਵਿੱਚ। ਸਭ ਤੋਂ ਵੱਡੀ ਲੜਾਈ ਤਾਂ ਪਾਕਿਸਤਾਨ ਨਾਲ ਹੀ ਹੈ, ਪਾਕਿਸਤਾਨ ਨਾਲ ਹੀ ਹੈ। ਦੇਖਿਆ ਜਾਵੇ ਤਾਂ ਸਭ ਤੋਂ ਵੱਡੀ ਲੜਾਈ ਤਾਂ ਪਾਕਿਸਤਾਨ ਨਾਲ ਹੀ ਹੈ।
ਹੂੰ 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 ਪਾਕਿਸਤਾਨ।
ਉਹ ਕਹੂਗਾ ਕਿ ਤੁਸੀਂ ਆਪਣਾ ਖਾਲਸਾ ਰਾਜ ਲੈ ਲਓ? ਉਹ ਆਪਣੀ ਸੋਵਰਨਿਟੀ ਖਤਮ ਕਰਕੇ ਇਹ ਗੱਲ ਕਹੂਗਾ ਵੀ ਤੁਸੀਂ ਖਾਲਸਾ ਰਾਜ ਸਥਾਪਿਤ ਕਰਨਾ ਚਾਹ ਰਹੇ ਹੋ, ਲਵੋ, ਥਾਲੀ 'ਚ ਪਰੋਸ ਕੇ ਥੋੜ੍ਹਾ ਨਾ ਦੇ ਦੂਗਾ ਉਹ।
ਹੂੰ।
ਠੀਕ ਹੈ ਜੀ। ਲੇਕਿਨ ਉਹ ਤੋਂ ਬਾਅਦ ਦੂਸਰਾ ਨੰਬਰ ਅਗਰ ਆਪਾਂ ਗੱਲ ਕਰੀਏ ਤਾਂ ਹਿੰਦੁਸਤਾਨ। ਹਿੰਦੁਸਤਾਨ ਦਿੱਲੀ ਤੱਕ ਮਤਲਬ ਖਾਲਸਾ ਰਾਜ ਸੀਗਾ। ਜੇ ਆਪਾਂ ਉਦੋਂ ਐਂ ਗੱਲ ਕਰਦੇ ਹਾਂ ਕਿ ਵੀ ਉਦੋਂ ਹਿੰਦੁਸਤਾਨ ਸੀਗਾ, ਤਾਂ ਮੈਂ ਇਹ ਗੱਲ ਕਹੂੰਗਾ ਕਿ ਹਿੰਦੁਸਤਾਨ ਨਹੀਂ ਸੀਗਾ, ਉਦੋਂ ਰਿਆਸਤਾਂ ਹੋਇਆ ਕਰਦੀਆਂ ਸੀਗੀਆਂ। ਜੀਂਦ ਰਿਆਸਤ, ਪਟਿਆਲਾ ਰਿਆਸਤ, ਠੀਕ ਹੈ ਜੀ, ਹੋਰ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਰਾਜੇ ਹੋਇਆ ਕਰਦੇ ਸੀ, ਛੋਟੀ ਛੋਟੀ ਰਿਆਸਤਾਂ ਹੋਇਆ ਕਰਦੀ ਸੀ, ਉਹਨਾਂ ਦੇ ਆਪਣੇ ਆਪਣੇ ਮਤਲਬ ਕਹਿੰਦਾ ਕਿ ਹਕੂਮਤਾਂ ਹੋਇਆ ਕਰਦੀਆਂ ਸੀਗੀਆਂ, ਉਹਨਾਂ ਦੇ ਆਪਣੇ ਆਪਣੇ ਵਿਧੀ ਵਿਧਾਨ ਸੀਗੇ, ਜਿਵੇਂ ਉਹ ਸੰਭਾਲਣਾ ਸੀਗਾ ਉੱਦਾਂ ਸੰਭਾਲਦੇ ਸੀਗੇ। ਲੇਕਿਨ ਉਦੋਂ ਹਿੰਦੁਸਤਾਨ ਅਗਰ ਆਪਾਂ ਸਹੀ ਮਾਇਨਿਆਂ ਦੇ ਵਿੱਚ ਦੇਖੀਏ ਨਾ, ਤਾਂ ਹਿੰਦੁਸਤਾਨ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਆਪਣਾ ਪਟੇਲ ਹੋਏ ਆ, ਕੀ ਨਾਂ ਸੀ ਉਹਨਾਂ ਦਾ?
ਸਰਦਾਰ ਭਾਈ ਵੱਲਭ ਪਟੇਲ।
ਸਰਦਾਰ ਭਾਈ ਪਟੇਲ, ਹੈ ਨਾ, ਵੱਲਭ ਭਾਈ ਪਟੇਲ, ਹੈ ਨਾ, ਉਹਨਾਂ ਨੇ ਹਿੰਦੁਸਤਾਨ ਨੂੰ ਯੂਨਾਈਟ ਕੀਤਾ ਸੀਗਾ।
ਵੱਲਭ।
ਜਦੋਂ ਪੂਰਾ ਦੇਸ਼ ਯੂਨਾਈਟ ਹੋਇਆ ਸੀ ਤਾਂ ਫਿਰ ਹਿੰਦੁਸਤਾਨ ਦੇ ਨਾਮ ਦੇ ਨਾਲ ਉੱਭਰਿਆ ਸੀਗਾ, ਠੀਕ ਹੈ। ਇੰਡੀਆ ਪਹਿਲਾਂ ਤੋਂ ਚੱਲਦਾ ਆ ਰਿਹਾ ਸੀ ਕਿਉਂਕਿ ਅੰਗਰੇਜ਼ਾਂ ਨੇ ਨਾਮ ਰੱਖਿਆ ਹੋਇਆ ਸੀ ਉਹਦਾ, ਠੀਕ ਹੈ ਜੀ। ਹੁਣ ਇੰਡੀਆ ਨਾਮ ਠੀਕ ਹੈ ਚੱਲਿਆ ਆ ਰਿਹਾ, ਇੰਡਸ ਤੋਂ ਵੀ ਸ਼ੁਰੂ ਹੋਇਆ। ਇੰਡੀਆ ਦੇ ਨਾਮ ਦੀ ਆਪਾਂ ਗੱਲ ਕਰੀਏ, ਇੰਡਸ ਮਤਲਬ ਹਿੰਦੁਸਤਾਨ, ਠੀਕ ਹੈ।
ਹੂੰ।
ਇੰਡਸ ਨੂੰ ਟੱਪ ਜਾਓ ਤਾਂ ਸਾਨੂੰ ਲੱਗਦਾ ਸੀ, ਸਾਨੂੰ ਪਹਿਲਾਂ ਸੀਗਾ ਭਾਰਤ, ਠੀਕ ਹੈ, ਹਿੰਦੁਸਤਾਨ ਆਇਆ ਬਾਅਦ ਦੇ ਵਿੱਚ, ਠੀਕ ਹੈ। ਇਹ ਬਾਅਦ ਦੇ ਵਿੱਚ ਮਤਲਬ ਕਹਿੰਦਾ ਨਾਮ ਜਿਹੜੇ ਨੇਗੇ ਅਲੱਗ-ਅਲੱਗ ਨਾ ਤੇ ਉਸ ਨਾਲ ਉਚਾਰੇ ਗਏ, ਦੇਖੇ ਗਏ ਮਤਲਬ, ਲੇਕਿਨ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਭਾਰਤ ਨਾਮ ਸੀਗਾ ਇਹ, ਠੀਕ ਹੈ। ਤੇ ਮਤਲਬ ਉਸ ਦੀ ਗੱਲ ਆਪਾਂ ਕਰੀਏ ਤਾਂ ਜਿਹੜਾ ਖਾਲਸਾ ਰਾਜ ਦਿੱਲੀ ਤੱਕ ਸੀਗਾ, ਉਹਦੀ ਡਿਮਾਂਡ ਅੱਜ ਵੀ ਬਣਦੀ ਹੈ। ਅੱਜ ਵੀ ਇਹ ਕਹਿੰਦੇ ਨੇ ਕਿ ਸਾਨੂੰ ਸਾਡਾ ਖਾਲਸਾ ਰਾਜ ਦਿਓ, ਚਾਹੇ ਉਹ ਕਿਸੇ ਵੀ ਨਾਮ 'ਤੇ ਕਿਉਂ ਨਾ ਹੋਵੇ, ਖਾਲਿਸਤਾਨ ਦੇ ਨਾਮ 'ਤੇ ਹੋਵੇ, ਚਾਹੇ ਜਿਹੜੇ ਮਰਜ਼ੀ ਨਾਮ ਤੋਂ ਹੋਵੇ।